ਤੁਸੀਂ ਪਾਸ਼ ਤੇ ਵੀ ਲਿਖਿਆ, ਇਹ ਇੱਕ ਪਾਸ਼ ਇਹ ਵੀ। ਪਾਸ਼ ਦੇ ਬਾਰੇ ਜ਼ਰੂਰ ਸਾਡੇ ਨਾਲ ਖੁੱਲ੍ਹ ਕੇ ਚਰਚਾ ਕਰਿਓ। ਤੁਹਾਡੇ ਦੋਸਤ ਵੀ ਰਹੇ ਨੇ, ਕਰੀਬ ਸਾਂਝ ਰਹੀ ਹੈ ਤੁਹਾਡੀ।
ਜਿਸ ਤਰ੍ਹਾਂ ਮੇਰੀ ਦੀਦਾਰ ਸੰਧੂ ਨਾਲ ਬਹੁਤ ਨੇੜਤਾ ਰਹੀ, ਬਿੰਦਰਖੀਏ ਨਾਲ ਰਹੀ, ਸਭ ਨੂੰ ਪਤਾ ਹੀ ਆ। ਪਾਸ਼ ਨਾਲ ਵੀ ਇਸ ਤਰ੍ਹਾਂ ਸਾਡੇ 12, 14, 15 ਸਾਲ ਇਕੱਠੇ ਰਹੇ। ਹਫ਼ਤੇ 'ਚ 4-4, 3-3 ਦਿਨ ਅਸੀਂ ਇਕੱਠੇ ਬਿਤਾਉਂਦੇ। ਉਹ ਵੀ ਰੂਟੀਨ ਦੀ ਜਿਹੜੀ ਪਹਿਲਾਂ ਪ੍ਰੋਫੈਸਰ ਮੋਹਨ ਸਿੰਘ, ਅੰਮ੍ਰਿਤਾ ਪ੍ਰੀਤਮ, ਸ਼ਿਵ ਕੁਮਾਰ ਉਹਨਾਂ ਦੀ ਕਵਿਤਾ ਸੀ, ਉਸ ਤੋਂ ਹਟਵੇਂ ਅੰਦਾਜ਼ ਦੀ ਸੀਗੀ। ਉਹ ਵੀ ਲੋਕਾਂ ਨੂੰ ਅੰਦਾਜ਼ ਬਹੁਤ ਚੰਗਾ ਲੱਗਿਆ। ਉਹਦੀ ਕਵਿਤਾ ਸੁਣ ਕੇ, ਜਿਵੇਂ ਆਮ ਹੁੰਦਾ ਨਾ ਕਵਿਤਾ ਸੁਣ ਕੇ ਲੋਕ ਕਹਿੰਦੇ ਵਾਹ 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 ਕਮਾਲ ਆ, ਉਹਦੀ ਕਵਿਤਾ ਸਰੋਤਿਆਂ ਨੂੰ ਸੁੰਨ ਕਰ ਦਿੰਦੀ ਸੀ। ਵਾਹ ਵਾਹ ਨਹੀਂ ਸੀ ਕਹਿਣ ਦਿੰਦੀ, ਸੋਚਾਂ 'ਚ ਪਾ ਦਿੰਦੀ ਸੀ, ਸੁੰਨ ਕਰ ਦਿੰਦੀ ਸੀ।
ਸੰਧੂ ਸਾਹਿਬ, ਪਾਸ਼ ਦੇ ਬਾਰੇ ਜਿਹੜਾ ਇੱਕ ਬਿਰਤਾਂਤ ਇਹ ਵੀ ਹੈ Punjab ਦੇ ਵਿੱਚ, ਪਿਛਲੇ ਦਿਨਾਂ 'ਚ ਵੀ ਉੱਭਰ ਕੇ ਸਾਹਮਣੇ ਆਇਆ ਸੀ ਕਿ Punjab ਜਿਹੜਾ ਪਾਸ਼ ਹੈ, ਠੀਕ ਹੈ, Punjab ਕਵਿਤਾ ਰਚੀ ਪਾਸ਼ ਨੇ, ਪਰ ਖਾੜਕੂਆਂ ਨਾਲ ਜਿਸ ਤਰ੍ਹਾਂ ਦੇ ਸੰਬੰਧ ਸੀ ਉਹ ਪ੍ਰੋ Punjab ਨਹੀਂ ਸੀ। ਪਾਸ਼ ਖਾੜਕੂਆਂ ਦੇ ਨਾਲ ਜਿਸ ਤਰ੍ਹਾਂ ਦਾ ਵਿਵਾਦ ਰਿਹਾ ਪਾਸ਼।
ਹਾਂ, ਖਾੜਕੂ ਸਿੰਘਾਂ ਨਾਲ ਨਹੀਂ ਰਿਹਾ, ਕਵਿਤਾ ਇਸ ਤਰ੍ਹਾਂ ਦੀ ਸੀ। ਉਹਦੀ ਪੋਇਟਰੀ ਕਈ ਥਾਈਂ ਇਸ ਗੱਲ ਦਾ ਉਹਨਾਂ ਨੂੰ ਬੁਰੀ ਲੱਗੀ ਜਾਂ ਚੁੱਭਦੀ ਸੀਗੀ। ਇਸ ਗੱਲ ਦੀ ਕਾਫੀ ਕੰਟਰੋਵਰਸੀ ਰਹੀ, ਸਰਕਾਰ ਨਾਲ ਵੀ ਇਸੇ ਤਰ੍ਹਾਂ ਹੀ ਰਹੀ।
ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਉਹ ਇਨਸਾਨ ਨੇ, ਉਹਨਾਂ ਦੇ ਬਾਰੇ ਅਗਰ ਮੈਂ ਇੰਟਰੋਡਕਸ਼ਨ ਦੇਣੀ ਹੋਵੇ, ਉਹਨਾਂ ਦੀ ਜਾਣ ਪਛਾਣ ਕਰਾਉਣੀ ਹੋਵੇ ਤਾਂ ਤੁਹਾਡੇ ਨਾਲ ਨਹੀਂ ਕਰਵਾ ਸਕਦਾ, ਕਿਉਂਕਿ ਲੰਬਾ ਸਮਾਂ ਪੱਤਰਕਾਰੀ ਦੇ ਖੇਤਰ ਦੇ ਵਿੱਚ ਰਹੇ, ਫਿਰ ਸਾਹਿਤਕਾਰ ਵੀ ਨੇ, ਪੱਤਰਕਾਰ ਨੇ, ਸਾਹਿਤਕਾਰ ਨੇ ਤੇ ਫਿਰ ਗੀਤਕਾਰ ਵਜੋਂ ਪੂਰੇ Punjab ਦੇ ਵਿੱਚ ਮਕਬੂਲ ਹੋਏ। ਉੱਘੇ ਗਾਇਕ, Punjab ਦੇ ਮਸ਼ਹੂਰ ਗਾਇਕਾਂ ਨੇ ਉਹਨਾਂ ਦੀਆਂ ਰਚਨਾਵਾਂ ਨੂੰ ਗਾਇਆ, ਜਿਹੜੇ ਗੀਤ ਉਹਨਾਂ ਦੇ ਵੱਲੋਂ ਲਿਖੇ ਗਏ। ਸ਼ਮਸ਼ੇਰ ਸੰਧੂ ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਨੇ। ਸੰਧੂ ਸਾਹਿਬ, ਤੁਹਾਡਾ ਸਵਾਗਤ ਹੈ।
ਹਾਂਜੀ, ਹੋਰ ਜੀ ਠੀਕ ਠਾਕ?
ਕਿਵੇਂ ਹੈ ਜੀ ਸਿਹਤ ਅੱਜ ਕੱਲ੍ਹ?
ਵਧੀਆ।
ਸੰਧੂ ਸਾਹਿਬ, ਇਹ ਸਾਰਾ ਸਫ਼ਰ ਆ ਜਿਹੜਾ ਤੈਅ ਕਰਕੇ ਪੱਤਰਕਾਰੀ ਦਾ, ਸਾਹਿਤਕਾਰੀ ਦਾ, ਗੀਤਕਾਰੀ ਦਾ, ਅੱਜ ਜਿੱਥੇ ਜੇ ਬੈਠੇ ਹੋ, ਕਿਵੇਂ ਮਹਿਸੂਸ ਕਰਦੇ ਹੋ ਜਦੋਂ ਕਿਤੇ ਸ਼ਾਮ ਨੂੰ ਇਕੱਲੇ ਹੁੰਦੇ ਹੋ?
ਉਹਦੇ ਪੱਤਰਕਾਰੀ 'ਚ ਵੀ ਮੈਂ ਤਾਂ ਕਹਿੰਦਾ ਹੁੰਦਾ ਵੀ ਅਸੀਂ ਤੀਆਂ ਵਾਂਗ ਲੰਘਾਏ 30 ਸਾਲ, ਤੇ ਪਹਿਲਾਂ ਸਾਹਿਤਕਾਰੀ ਵੱਲ ਬਹੁਤ ਆਨੰਦ ਮਾਣਿਆ ਤੇ ਗੀਤਕਾਰੀ ਦਾ ਵੀ ਤੁਹਾਡੇ ਸਾਹਮਣੇ ਹੀ ਆ। ਅਸਲ 'ਚ ਅਸੀਂ ਇਹ ਬੇਸਿਕਲੀ ਸ਼ੌਕ ਸ਼ੌਕ 'ਚ ਕੰਮ ਕੀਤੇ, ਸ਼ੌਕ ਦੇ ਤੰਦ ਪਾਏ ਆ। ਪ੍ਰੋਫੈਸ਼ਨਲੀ ਸਾਡੀ ਪਹਿਲਾਂ ਵੀ ਸੋਚ ਹੈ ਨਹੀਂ ਸੀ ਤੇ ਹੁਣ ਤੱਕ ਵੀ ਨਹੀਂ।
ਸ਼ੌਂਕ ਨੂੰ ਜੋ ਕੰਮ ਲੱਗਿਆ ਮਨ ਨੂੰ, ਜੋ ਸਮਾਂ ਬਣਿਆ, ਉਹ ਤੁਸੀਂ ਕਰਦੇ ਗਏ।
ਸਕਾ ਜਦੋਂ ਆਪਦਾ ਕੰਮ ਹੀ ਇੰਨਾ ਦੇਖਦੇ ਆ ਹੋਇਆ ਹੋਇਆ ਕੈਸਟਾਂ ਦਾ, ਆਡੀਓ ਦਾ ਤੇ ਵੀਡੀਓ ਦਾ, ਸੀਡੀਆਂ ਦਾ, ਬਈ 68 ਮੇਰੀਆਂ ਐਲਬਮਾਂ ਤਾਂ ਇਕੱਲੀ ਟੀ ਸੀਰੀਜ਼ ਨੇ ਰਿਲੀਜ਼ ਕੀਤੀਆਂ ਫਿਰ ਹਰਜੀਤ ਨਾਗਰਾ, ਬੱਬੂ ਮਾਨ ਨਾਲ 3 ਸਾਲ ਨਿਊ ਈਅਰ ਪ੍ਰੋਗਰਾਮ ਬਣਾਏ, 7 ਸਾਲ ਟੀ ਸੀਰੀਜ਼ ਨਾਲ ਬਣਾਏ, 506 ਗੀਤ ਮੇਰੇ ਰਿਕਾਰਡ ਹੋਏ ਆ, 87 ਗਾਇਕਾਂ ਤੇ ਗਾਇਕਾਵਾਂ ਨੇ ਗਾਏ ਆ।
ਜੀ।
ਤੇ ਐਂ ਲੱਗਦਾ ਹੁੰਦਾ ਵੀ ਇਹ ਖੁਸ਼ ਹੋਣ ਨਾਲੋਂ ਕਈ ਵਾਰ ਹੈਰਾਨ ਹੋ ਜਾਈਦਾ ਵੀ ਇੰਨਾ ਕੰਮ ਕਿਵੇਂ ਕਰ ਲਿਆ, ਕਿਵੇਂ ਹੋ ਗਿਆ।
ਕਿਉਂਕਿ ਕਾਫੀ ਤੁਹਾਨੂੰ ਜਿਹੜੀ ਐਨਰਜੀ ਆ, ਸਾਰੇ ਦਿਨ ਭਰ ਦੇ ਕੰਮ ਨੇ, ਤੁਹਾਡੇ ਪਰਿਵਾਰ ਵੀ ਦੇਖਣੇ ਹੁੰਦੇ ਆ ਤੁਸੀਂ।
ਹਾਂ, ਦਫ਼ਤਰ ਦਾ ਕੰਮ ਵੀ ਤਾਂ ਹੁੰਦਾ ਸੀ ਪੰਜਾਬੀ ਟ੍ਰਿਬਿਊਨ ਦਾ, ਉਹਦੇ ਵਿੱਚ ਸਾਰੇ ਸੰਡੇ ਐਡੀਸ਼ਨ, ਘਰ ਪਰਿਵਾਰ ਐਡੀਸ਼ਨ, ਖੇਡ ਐਡੀਸ਼ਨ, ਫਿਲਮ ਐਡੀਸ਼ਨ, ਹੋਰ ਜਿਹੜੀਆਂ ਨਵੀਆਂ ਪੈੜਾਂ ਵਗੈਰਾ, ਖੇਤੀ ਐਡੀਸ਼ਨ, ਉਹ ਸਾਰੇ ਮੇਰੇ ਜ਼ਿੰਮੇ ਸੀ।
ਪੰਜਾਬੀ ਟ੍ਰਿਬਿਊਨ 'ਚ ਤੁਸੀਂ ਸਹਿ ਸੰਪਾਦਕ ਦੀ ਜ਼ਿੰਮੇਵਾਰੀ ਤੇ ਰਹੇ ਹੋ ਮੈਨੂੰ।
ਹਾਂ, ਪਹਿਲਾਂ ਸਬ ਐਡੀਟਰ ਸੀ, ਖਬਰਾਂ ਤੇ ਕੁਝ ਸਾਲ ਡਿਊਟੀ ਦਿੱਤੀ। ਫਿਰ ਉਸ ਤੋਂ ਬਾਅਦ ਜਿਹੜਾ ਸਾਹਿਤ ਵਾਲਾ ਹੁੰਦਾ, ਜਿਹਨੂੰ ਸੰਡੇ ਮੈਗਜ਼ੀਨ ਕਹਿੰਦੇ ਆ, ਉਹ ਫਿਰ ਸਾਰਾ ਮੈਂ ਹੀ ਉਹਦਾ ਇੰਚਾਰਜ ਬਣਾ ਦਿੱਤਾ ਗਿਆ। ਤੇ ਬਾਕੀ ਦੇ ਜਿਹੜੇ ਐਡੀਸ਼ਨ ਵੀ ਨਿਕਲਦੇ ਹੁੰਦੇ ਆ, ਜਿਵੇਂ ਫਿਲਮ ਜਾਂ ਖੇਡਾਂ ਬਾਰੇ, ਉਹਨਾਂ ਦਾ ਵੀ ਇੰਚਾਰਜ ਮੈਂ ਹੀ ਰਿਹਾ।
ਸੰਧੂ ਸਾਹਿਬ, ਅੱਜ ਜਿਸ ਮੌਕੇ ਤੇ ਆਪਾਂ ਇਕੱਠੇ ਹੋਏ ਸੀ, ਮੈਨੂੰ ਲੱਗਦਾ ਜਿਹੜੇ ਗਾਇਕ ਨੂੰ ਅਸੀਂ ਇੱਥੇ ਯਾਦ ਕਰ ਰਹੇ ਸੀ ਅੱਜ, ਸੁਰਿੰਦਰ ਸ਼ਿੰਦਾ, ਪਹਿਲਾ ਗਾਣਿਆਂ ਦੇ ਸਫ਼ਰ ਦੇ ਵਿੱਚ ਤਾਂ ਮੈਨੂੰ ਲੱਗਦਾ ਪਹਿਲਾ ਗੀਤ ਆ ਤੁਹਾਡਾ, ਸੰਗੀਤਕ ਰੂਪ ਉਹ ਦਿੰਦੇ ਨੇ ਤੁਹਾਡੀ ਕਲਮ ਨੂੰ।
ਹਾਂ, ਉਦੋਂ ਜਦੋਂ ਲੋਕ ਗਥਾਵਾਂ ਗਾਈਆਂ ਨਾ ਛਿੰਦੇ ਨੇ, ਛਿੰਦੇ ਤੋਂ ਪਹਿਲਾਂ ਮਾਣਕ ਨੇ ਬਹੁਤ ਗਾਤੀਆਂ ਸੀਗੀਆਂ, ਤੇ ਦੇਵ ਥਰੀਕੇ ਵਾਲਾ ਛਿੰਦਾ, ਮੈਂ ਬੈਠੇ ਸੀ ਇੱਕ ਦੋ ਹੋਰ ਸੱਜਣ, ਤੇ ਉਹ ਕਹਿਣ ਲੱਗੇ, ਲਓ ਜੀ ਹੁਣ ਕੋਈ ਲੋਕ ਗਾਥਾ ਬਾਕੀ ਨਹੀਂ ਰਹੀ, ਸਾਰੀਆਂ ਗਾਤੀਆਂ। ਤੇ ਮੈਂ ਸਰਸਰੀ ਕਿਹਾ, ਮੈਂ ਕਿਹਾ ਨਹੀਂ ਇੱਕ ਰਹਿ ਗਈ। ਉਹ ਕਹਿੰਦੇ ਕਿਹੜੀ? ਮੈਂ ਕਿਹਾ ਜਾਨੀ ਚੋਰ। ਤੇ ਕਹਿੰਦੇ ਛਿੰਦਾ ਤੇ ਦੇਵ ਕਹਿੰਦੇ ਫਿਰ ਜਿਹੜਾ ਬੋਲੇ ਉਹੀ ਕੁੰਡਾ ਖੋਲੇ, ਹੁਣ ਇਹ ਤੂੰ ਹੀ ਲਿਖ। ਉਹ ਫਿਰ ਮੈਂ ਉਹਦੀ ਇੱਕ ਤਰ੍ਹਾਂ ਨਾਲ ਉਹ ਜਾਨੀ ਚੋਰ ਦੀ ਜੋ ਕਹਾਣੀ ਸੀ ਉਹਨੂੰ ਹੀ ਤੁਕਬੰਦੀ ਉਹ ਕਰਨੀ ਸੀਗੀ। ਉਹ ਉਦੋਂ ਅਜੇ ਤਵਿਆਂ ਦਾ ਯੁੱਗ ਸੀ, ਉਹ LP record ਦੇ ਵਿੱਚ ਸੀ। ਉਸ ਤੋਂ ਬਾਅਦ ਫਿਰ ਚੱਲ ਸੋ ਚੱਲ ਬਸ।
ਗੀਤਕਾਰੀ ਤੋਂ ਪਹਿਲਾਂ ਤੁਸੀਂ ਕਈ ਰਚਨਾਵਾਂ ਵੀ ਲਿਖੀਆਂ, ਕਹਾਣੀਆਂ ਦੇ ਨਾਲ ਨਾਲ ਕਿਤਾਬਾਂ ਦੀਆਂ ਵੀ ਰਚਨਾ ਕੀਤੀ ਆ, ਉਹ ਸਫ਼ਰ ਕਿੱਦਾਂ ਸੀ?
ਹਾਂ, ਪਹਿਲਾਂ ਮੈਂ ਕਹਾਣੀਆਂ ਲਿਖਦਾ ਸੀ ਤੇ ਕਵਿਤਾਵਾਂ ਲਿਖਦਾ ਸੀ। ਮੇਰੀਆਂ ਬਹੁਤੀਆਂ ਕਹਾਣੀਆਂ ਅੰਮ੍ਰਿਤਾ ਪ੍ਰੀਤਮ ਦੇ ਮੈਗਜ਼ੀਨ ਦੇ ਵਿੱਚ ਛਪੀਆਂ, ਨਾਗਮਣੀ ਰਸਾਲੇ ਦਾ ਨਾਂ ਸੀਗਾ। ਤੇ ਕਵਿਤਾਵਾਂ ਪ੍ਰੀਤ ਲੜੀ, ਆਰਸੀ ਵਗੈਰਾ ਇੱਦਾਂ ਨਾ ਹੇਮ ਜੋਤੀ ਰਸਾਲਿਆਂ 'ਚ ਛਪਦੀਆਂ ਰਹੀਆਂ। ਫਿਰ ਇੱਧਰ 90 91 92 ਵੇਲੇ ਜਿਹੇ ਗੀਤਕਾਰੀ ਵੱਲ ਨੂੰ ਝੁਕਾਅ ਹੋ ਗਿਆ, ਫਿਰ ਕੁਝ ਜ਼ਿਆਦਾ ਹੀ ਝੁਕਾਅ ਹੋ ਗਿਆ।
ਸੰਧੂ ਸਾਹਿਬ, ਜੇ ਦੇਖਿਆ ਜਾਵੇ ਜੌਣਾ ਮੋੜ ਥੋੜ੍ਹਾ ਜਿਹਾ ਹੁਣ ਨੌਜਵਾਨਾਂ ਨੂੰ ਵੀ ਸਮਝ ਆ ਗਈ ਜੌਣਾ ਮੋੜ ਦਾ ਕਿੱਸਾ ਕੀ ਸੀ। ਹੀਰ ਵਾਰਿਸ ਸ਼ਾਹ ਦਾ ਕਿੱਸਾ ਵੀ ਬਹੁਤ ਪਾਪੂਲਰ ਹੈ, ਲੋਕਾਂ ਨੂੰ ਸਮਝ ਆਉਂਦਾ ਹੈ। ਭਗਤ ਪੂਰਨ ਦੀਆਂ ਬਾਰੇ ਜਾਂ ਹੋਰ ਜਾਂ ਜੋ ਸ਼ਿਵ ਲਿਖਦੇ ਨੇ ਉਹ ਸਮਝ ਆਉਂਦਾ ਹੈ। ਜਾਨੀ ਚੋਰ ਮੈਨੂੰ ਲੱਗਦਾ ਕਿ ਇਹ ਜਿਹੜਾ ਨਵਾਂ ਯੂਥ ਹੈ ਉਹਦੇ 'ਚ ਸ਼ਾਇਦ ਮੈਂ ਵੀ ਹਾਂ, ਬੜਾ ਸਮਝ ਆਉਣ ਬੜਾ ਬਰੀਕ ਜਿਹਾ, ਕਿਉਂਕਿ ਉਸ ਵਕਤ ਦੇ ਜਿਹੜੇ ਤੁਹਾਡੇ ਸਰੋਤੇ ਸੀ ਉਹਨਾਂ ਨੂੰ ਤਾਂ ਸਮਝ ਹੋਊਗੀ ਇਸ ਚੀਜ਼ ਦੀ ਇਹ ਜਾਨੀ ਚੋਰ ਕੀ ਹੈ, ਜਾਂ ਹੋਰ ਵੀ ਬੜੇ ਕਿੱਸੇ ਹੋਣਗੇ ਜਿਹੜੇ ਅਜੇ ਨਿਗੌਲੇ ਹੀ ਪਏ ਆ, ਮਤਲਬ ਸਾਡੇ ਵਾਲੀ ਜਨਰੇਸ਼ਨ ਤੱਕ ਉਹ ਨਹੀਂ ਪਹੁੰਚੇ। ਕਿੰਨੇ ਕਿੱਸੇ ਸੀ ਪੰਜਾਬ ਦੇ, ਉਹਦੇ ਵਿੱਚ ਜਾਨੀ ਚੋਰ ਦਾ ਕਿੱਸਾ ਇਹ ਕਿਸ ਤਰ੍ਹਾਂ ਦੀ ਦਾਸਤਾਨ ਸੀ?
ਹਾਂ, ਉਹ ਜਾਨੀ ਚੋਰ ਇੱਦਾਂ ਸੀ ਵੀ ਉਹ ਪਾਤਰ ਇੱਦਾਂ ਦਾ ਗਿਣਿਆ ਜਾਂਦਾ ਸੀ ਵੀ ਭੇਸ ਵਟਾ ਲੈਂਦਾ ਸੀ। ਭੇਸ ਵਟਾ ਕੇ ਮਹਿਲਾਂ 'ਚ ਚਲਿਆ ਜਾਂਦਾ, ਰਾਜੇ ਮਹਾਰਾਜ ਕੋਲੇ ਭੇਸ ਵਟਾ ਕੇ ਰਾਣੀਆਂ ਕੋਲ ਚਲਿਆ ਜਾਂਦਾ, ਭੇਸ ਵਟਾ ਕੇ ਕਿਸੇ ਨਾਲ ਲੜਦਾ, ਕਿਸੇ ਨੂੰ ਧੋਖਾ ਦਿੰਦਾ। ਉਹ ਅਜੀਬ ਜਿਹਾ ਕਰੈਕਟਰ ਸੀ ਇੱਕ, ਬਹੁਤ ਪਾਪੂਲਰ ਕਿੱਸਾ ਨਹੀਂ ਹੈ, ਹੋਰ ਕਿੱਸੇ ਵੀ ਕਈ ਬਹੁਤ ਪਾਪੂਲਰ ਹੋ ਗਏ, 7, 8, 10 ਕੁ ਕਿੱਸੇ ਬਹੁਤ ਪਾਪੂਲਰ ਆ, ਬਾਕੀ ਕਈ ਦਰਮਿਆਨੇ ਆ ਤੇ ਕਈ ਇਗਨੋਰ ਆ, ਕਈ ਕੁਝ ਇਲਾਕਿਆਂ ਦੇ ਵਿੱਚ ਹੀ ਹੁੰਦਾ। ਜਿਵੇਂ ਕੇਹਰ ਸਿੰਘ ਦੀ ਮੌਤ ਹੈ, ਬਹੁਤ ਕਾਮਨ, ਬਹੁਤ ਪਾਪੂਲਰ ਨਹੀਂ ਹੈ, ਪਰ ਇੱਕ ਇਲਾਕੇ ਦੇ ਵਿੱਚ ਜਾਣਿਆ ਜਾਂਦਾ। ਬੇਗੋ ਨਾਰ ਦਾ ਵੀ ਇੱਦਾਂ, ਹੋਰ ਕਿੱਸੇ ਵੀ ਹੈ।
ਮਤਲਬ ਜਿਹੜਾ ਕਿੱਸੇ ਨੂੰ ਸਹੀ ਥਾਂ ਮਿਲ ਜਾਂਦੀ ਹੈ ਜਾਂ ਕਲਮ ਮਿਲ ਜਾਂਦੀ ਹੈ, ਹੋਰ ਅੱਗੇ ਤੋਂ ਅੱਗੇ ਬਣਦਾ ਜਾਂਦਾ, ਉਹ ਜਿਹੜਾ ਇੱਕ ਨਾਇਕ ਦੇ ਤੌਰ 'ਤੇ ਦੇਖਦੇ ਨੇ ਲੋਕ, ਜਿਵੇਂ ਪੂਰੇ Punjab ਦੇ ਵਿੱਚ ਫੈਲ ਜਾਂਦਾ ਜਾਂ ਦੁੱਲਾ ਭੱਟੀ ਦੀ ਅਸੀਂ ਜ਼ਿਕਰ ਕਰਦੇ ਹਾਂ, ਤਮਾਮ ਹੈਗੇ ਨੇ, ਅਤੇ ਉਹਨਾਂ ਨੂੰ ਮੈਨੂੰ ਲੱਗਦਾ ਉਹਨਾਂ ਕਿਰਦਾਰਾਂ ਨੂੰ ਵੀ, ਛੋਟੇ ਕਿੱਸਿਆਂ ਨੂੰ ਬਰਾਬਰ ਦਾ ਸਥਾਨ ਵੀ ਹੋਣਾ ਚਾਹੀਦਾ। ਕੋਈ ਤੁਲਨਾ ਤਾਂ ਹੈ ਹੀ ਨਹੀਂ ਇਸ ਚੀਜ਼ 'ਚ, ਹਰ ਇੱਕ ਦੀ ਆਪਣੀ ਉਹ ਹੈ।
ਹਾਂ, ਉਹੀ ਜਿਹੜੇ ਕਿਸੇ ਇਲਾਕੇ 'ਚ ਉਹ ਜਾਣੇ ਜਾਂਦੇ, ਜਿਵੇਂ ਬੇਗੋ ਨਾਰ ਦਾ ਕਿੱਸਾ, ਉਹ ਸਿਰਫ ਇੱਕ ਦਿਨ 'ਚ ਹੀ ਵਾਪਰਦਾ, ਇੱਕ ਦਿਨ 'ਚ ਵਾਪਰ ਕੇ ਖਤਮ ਹੋ ਜਾਂਦੀ ਕਹਾਣੀ।
ਹੂੰ ਹੂੰ ਹੂੰ
ਚਲੋ ਹੀਰ ਰਾਂਝੇ ਦੀ ਤਾਂ ਬਹੁਤ ਲੰਮੀ ਆ ਨਾ, ਸਾਲਾਂ ਬੱਧੀ ਆ। ਤੇ ਬਾਕੀ ਉਹ ਆ ਵੀ ਹੀਰ ਦੀ ਜੇ ਗੱਲ ਕਰਦੇ ਆ, ਜਿੰਨੀ ਦਮੋਦਰ ਦੀ ਹੀਰ ਵੀ ਕਾਫੀ ਪਾਪੂਲਰ ਸੀ, ਲੇਕਿਨ ਸਭ ਤੋਂ ਜ਼ਿਆਦਾ ਵਾਰਿਸ ਸ਼ਾਹ ਦੀ ਹੋਈ ਹੈ। ਵਾਰਿਸ ਸ਼ਾਹ ਤੋਂ ਬਾਅਦ ਵੀ ਬੜਿਆਂ ਨੇ ਲਿਖੀਆਂ, ਸੂਬਾ ਸਿੰਘ ਨੇ ਲਿਖੀ ਸੀ, ਡਾਕਟਰ ਅਜੀਤ ਸਿੰਘ ਸੀਤਲ ਨੇ ਲਿਖੀ, ਹੋਰ ਕਈਆਂ ਨੇ ਵੀ ਲਿਖੀਆਂ, ਲੇਕਿਨ ਉਹ ਮਾਨਤਾ ਨਹੀਂ ਮਿਲੀ ਜੋ ਵਾਰਿਸ ਸ਼ਾਹ ਨੂੰ।
ਹੂੰ ਜਿਹੜੀ ਵਾਰਿਸ ਸ਼ਾਹ ਨੂੰ ਮਿਲੀ। ਸੰਧੂ ਸਾਹਿਬ, ਜੇ ਅਸੀਂ ਸਾਂਝੇ Punjab ਦੀ ਗੱਲ ਕਰੀਏ ਤਾਂ ਸਾਂਝੇ Punjab ਦੇ ਵਿੱਚੋਂ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਸਾਹਿਤ ਸੀਗਾ, ਕਿਹੜਾ ਸਾਹਿਤ ਹੈ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਜਿਹਦੀ ਲੋੜ ਹੈ ਪਰ ਉਹ ਮਿਸਿੰਗ ਹੈ ਕਿਤੇ ਨਾ ਕਿਤੇ? ਸੋਸ਼ਲ ਮੀਡੀਆ ਦਾ ਦੌਰ ਹੈ, ਹਾਲਾਂਕਿ ਬਹੁਤ ਚੀਜ਼ਾਂ ਇੱਧਰੋਂ ਉੱਧਰੋਂ ਰੂਪਾਂਤਰਨ ਹੁੰਦੀਆਂ ਨੇ ਕਿ ਉੱਧਰ ਕੀ ਚੱਲ ਰਿਹਾ ਲੋਕਾਂ ਦੇ ਵਿੱਚ ਜਾਂ ਸਾਡੇ ਇੱਧਰ Punjab ਦੇ ਜ਼ਬਾਨ ਇੱਕ ਸੀ, ਤਾਂ ਕਿਹੜੀਆਂ ਚੀਜ਼ਾਂ ਰਹੀਆਂ ਨੇ ਜਿਹੜੀਆਂ ਅਜੇ ਪਿੱਛੇ ਪਈਆਂ ਨੇ? ਪਰ
ਸਾਂਝਾ Punjab ਤੋਂ ਭਾਵ ਵੀ ਪੂਰਬੀ Punjab ਤੇ ਪੱਛਮੀ Punjab.
ਦੋਨਾਂ Punjab, ਹਾਂਜੀ।
ਹਾਂ, ਉਹ ਤਾਂ ਜਿਹੜਾ ਫੋਕ ਆ ਉਹ ਤਾਂ ਸਾਂਝਾ ਹੀ ਹੈ। ਛੱਲਾ ਉਹ ਵੀ ਗਾਉਂਦੇ ਆ, ਆਪਣੇ ਕਲਾਕਾਰ ਵੀ ਗਾਉਂਦੇ ਆ, ਹੈ ਨਾ, ਹੀਰ ਵਾਰਿਸ ਸ਼ਾਹ ਨੂੰ ਵੀ ਗਾਉਂਦੇ ਆ, ਦੁੱਲੇ ਭੱਟੀ ਨੂੰ ਵੀ ਗਾਉਂਦੇ ਆ, ਬਾਲੋ ਮਾਹੀਆ ਨੂੰ ਵੀ ਗਾਉਂਦੇ ਆ, ਮਿਰਜ਼ਾ ਸਾਹਿਬਾਂ ਨੂੰ ਗਾਉਂਦੇ ਆ। ਤੇ ਉਸ ਤੋਂ ਬਿਨਾਂ ਜਿਵੇਂ ਹੁੰਦਾ ਆਪੋ ਆਪਣੇ ਸੁਭਾਅ ਤੇ ਪਰੰਪਰਾ, ਇੱਥੇ ਹੀ ਬਠਿੰਡੇ ਦੀ ਗਾਇਕੀ ਦਾ ਹੋਰ ਸੁਭਾਅ, ਜਲੰਧਰ ਦੀ ਗਾਇਕੀ ਦਾ ਹੋਰ ਸੁਭਾਅ, ਇਸੇ ਤਰ੍ਹਾਂ ਉਹ ਬਹੁਤ ਕੁਝ ਸਾਂਝਾ ਵੀ ਹੈਗਾ, ਲੇਕਿਨ ਜਰਾ ਜਰਾ ਇੱਕ ਰੰਗ ਜਿਹੜੇ ਆ ਆਪਣਾ ਇੱਧਰਲੇ ਤੇ ਉੱਧਰਲੇ।
ਹੂੰ ਹੂੰ
ਇੱਕ ਹੋਰ ਆ, ਪਹਿਲਾਂ ਪਹਿਲ ਤਾਂ ਕਹਿੰਦੇ ਹੁੰਦੇ ਸੀ ਨਾ ਵੀ ਉੱਧਰਲੇ ਗਾਇਕਾਂ ਦੀ ਜਾਂ ਉੱਧਰਲੇ ਗੀਤਾਂ ਨੂੰ ਇੱਧਰਲੇ ਗਾਇਕ ਗਾਉਂਦੇ ਆ। ਉਦੋਂ ਬਾਅਦ ਤਾਂ ਐਸਾ ਰੁਝਾਨ ਬਣਿਆ, ਉੱਧਰਲੇ ਗਾਇਕਾਂ ਨੇ ਇੱਧਰਲਿਆਂ ਦੇ ਬਹੁਤ ਗੀਤ ਗਾਏ।
ਗਾਏ।
ਉਹਦੇ ਜਿਹੜੇ ਜਿਵੇਂ ਜਿਵੇਂ ਵਿਛੜਨ ਵਿਛੜਨ ਕਰਦੀ ਹੈ, ਗੋਗੇ ਦਾ ਗੀਤ ਉਹਨਾਂ ਨੇ ਵੀ ਗਾਤਾ, ਹੰਸਰਾਜ ਦੇ ਕਾਫੀ ਗੀਤ ਗਾਏ, ਹਰਦੇਵ ਮਾਹੀ ਨੰਗਲ ਦੇ ਗਾਤੇ। ਮੇਰੇ ਦੋ ਗੀਤ ਜਿਹੜਾ ਸੀਗਾ ਪੇਕੇ ਹੁੰਦੇ ਮਾਵਾਂ ਨਾਲ, ਉਹਨੂੰ ਅਕਰਮ ਰਾਹੀ ਨੇ ਆਪਦੇ ਢੰਗ ਨਾਲ ਗਾਤਾ, ਜਾਂ ਯਾਰ ਬੋਲਦਾ ਦਾ ਜਵਾਬ ਦਿੱਤਾ ਵੀ ਹਾਂ ਮੈਂ ਨਹੀਂ ਬੋਲਦੀ, ਮੇਰੇ 'ਚ ਮੇਰਾ ਯਾਰ ਬੋਲਦਾ।
ਆਵਾਜ਼ ਦਿੱਤੀ, ਹਾਂਜੀ।
ਤੇ ਇੱਕ ਨਸੀਬੋ ਨੇ ਪਿੱਛੇ ਜਿਹੇ ਜਿਹੜਾ ਹੰਸਰਾਜ ਨੇ ਮੇਰਾ ਗੀਤ ਗਾਇਆ ਸੀ ਨਾ, ਰਹਿਣ ਦੇ ਨਹੀਂ ਰਹਿਣ ਦੇ ਨਹੀਂ ਰਹਿਣ ਦੇ, ਜਿਸ ਹਾਲ 'ਚ ਅਸੀਂ ਸਾਨੂੰ ਰਹਿਣ ਦੇ, ਝੂਠੀਆਂ ਤਸੱਲੀਆਂ ਨਾ ਦੇ, ਸਾਨੂੰ ਰੋਂਦਿਆਂ ਜਵਾਨੀ ਕੱਟ ਲੈਣ ਦੇ। ਉਹ ਸਾਰੇ ਦਾ ਸਾਰਾ ਨਸੀਬੋ ਨੇ ਹੂਬਹੂ ਉਹਨੇ ਵੀ ਗਾਤਾ। ਹੁਣ ਹਿਸਾਬ ਬਰਾਬਰ ਜਿਹਾ ਹੀ ਹੋਇਆ ਪਿਆ।
ਜ਼ਬਾਨ ਦੀ ਸਾਂਝ ਇੱਕ ਵੱਡੀ ਸਾਂਝ ਹੈ ਜੀ ਕਿ ਤੁਹਾਡੇ ਲੋਕਾਂ ਦੇ ਵਿੱਚ। ਸੰਧੂ ਸਾਹਿਬ, ਤੁਸੀਂ ਪਾਸ਼ ਤੇ ਵੀ ਲਿਖਿਆ ਕਿ ਇੱਕ ਪਾਸ਼ ਇਹ ਵੀ, ਪਾਸ਼ ਦੇ ਬਾਰੇ ਜ਼ਰੂਰ ਸਾਡੇ ਨਾਲ ਖੁੱਲ੍ਹ ਕੇ ਚਰਚਾ ਕਰਿਓ। ਤੁਹਾਡੇ ਦੋਸਤ ਵੀ ਰਹੇ ਨੇ, ਕਰੀਬ ਸਾਂਝ ਰਹੀ ਹੈ ਤੁਹਾਡੀ।
ਜਿਸ ਤਰ੍ਹਾਂ ਮੇਰੀ ਦੀਦਾਰ ਸੰਧੂ ਨਾਲ ਬਹੁਤ ਨੇੜਤਾ ਰਹੀ, ਬਿੰਦਰਖੀਏ ਨਾਲ ਰਹੀ, ਸਭ ਨੂੰ ਪਤਾ ਹੀ ਆ। ਪਾਸ਼ ਨਾਲ ਵੀ ਇਸ ਤਰ੍ਹਾਂ ਸਾਡੇ 12, 14, 15 ਸਾਲ ਇਕੱਠੇ ਰਹੇ, ਹਫ਼ਤੇ 'ਚ 4-4 3-3 ਦਿਨ ਅਸੀਂ ਇਕੱਠੇ ਬਿਤਾਉਂਦੇ ਰਹੇ। ਉਹ ਫਿਰ ਇਉਂ ਸੀ ਵੀ ਪਾਸ਼ ਦੀਆਂ ਜਿਹੜੀਆਂ ਤਿੰਨ ਕੁ ਕਿਤਾਬਾਂ ਆਈਆਂ, ਉਹਦੀ ਪੋਇਟਰੀ ਤਾਂ ਸਾਰਿਆਂ ਨੇ ਪੜ੍ਹੀ ਹੋਈ ਸੀ, ਲੇਕਿਨ ਪਾਸ਼ ਕੀ ਸੀ, ਅਸਲੀ ਨਾਂ ਕੀ ਸੀ, ਪਿੰਡ 'ਚ ਕਿਸ ਨਾਂ ਬੁਲਾਉਂਦੇ ਸੀਗੇ, ਤੇ ਜਿਹੜਾ ਉਹਦਾ ਰਹਿਣ ਸਹਿਣ, ਖਾਣ ਪੀਣ, ਰੋਣ ਹੱਸਣ, ਉਹ ਜਿਹੜੇ ਸਾਰੇ ਸੀ ਨਾ, ਉਹ ਨਹੀਂ ਸੀ ਸਾਹਮਣੇ ਆਏ ਬਹੁਤਿਆਂ ਦੇ। ਮੈਂ ਉਹਦੇ ਵਿੱਚ ਉਹ ਜਿਸ ਤਰ੍ਹਾਂ ਉਹਦੇ ਨਾਲ ਨਾਲ ਵਿਚਰਦਾ ਰਿਹਾ, ਉਹ ਸਾਰੇ ਰੰਗ, ਕਿਹੜੀ ਕਵਿਤਾ ਕਿਉਂ ਲਿਖੀ, ਕਿਵੇਂ ਲਿਖੀ, ਕਿਹੜੀ ਕਵਿਤਾ ਅਧੂਰੀ ਛੱਡਤੀ, ਜੇ ਜੇਲ੍ਹ ਕੱਟੀ ਤਾਂ ਜੇਲ੍ਹ ਦੇ ਵਿੱਚ ਕੀ ਮਹਿਸੂਸ ਕੀਤਾ, ਉਹ ਸਾਰੇ ਗੱਲਾਂ ਲੋਕਾਂ ਨੂੰ ਬਹੁਤ ਜ਼ਿਆਦਾ ਚੰਗੀਆਂ ਲੱਗੀਆਂ। ਇਸੇ ਕਰਕੇ ਉਹਦੇ ਮੇਰੇ ਗੁਲਾਟੀ ਸਾਹਿਬ ਜਿਹੜੇ ਪਬਲਿਸ਼ਰ ਨੇ, ਉਹ ਦੱਸਦੇ ਆ ਵੀ ਉਹਦੇ 3-4 ਐਡੀਸ਼ਨ ਪਾਸ਼ ਵਾਲੀ ਕਿਤਾਬ ਦੇ, ਕਿਉਂਕਿ ਲੋਕ ਜਾਣਨਾ ਚਾਹੁੰਦੇ ਆ ਨਾ, ਚਾਹੇ ਜਿਵੇਂ ਕਿਸੇ ਕਲਾਕਾਰ ਬਾਰੇ ਵੀ, ਮਾਈਕਲ ਜੈਕਸਨ ਬਾਰੇ ਵੀ ਜਾਣਨਾ ਚਾਹੁੰਦੇ ਆ ਨਾ ਵੀ ਵੱਖਰੀ ਪਹਾੜੀ ਤੇ ਕਿਵੇਂ ਕੋਠੀ ਪਾਈ ਹੋਈ ਸੀਗੀ।
ਬਿਲਕੁਲ।
ਇੱਥੇ ਵੀ ਆਪਾਂ ਪੁੱਛਦੇ ਆ ਵੀ ਕੋਈ ਗੁਰਦਾਸ ਮਾਨ ਬਾਰੇ ਪੁੱਛਦਾ, ਕੋਈ ਮਾਣਕ ਬਾਰੇ, ਕੋਈ ਬੱਬੂ ਮਾਨ ਬਾਰੇ। ਇਸੇ ਤਰ੍ਹਾਂ ਪਾਸ਼ ਬਾਰੇ ਵੀ ਸਾਹਿਤਕ ਹਲਕੇ ਬਹੁਤ ਜਾਣਨਾ ਚਾਹੁੰਦੇ ਸੀ। ਉਹ ਫਿਰ ਮੇਰੇ ਵਾਲੀ ਕਿਤਾਬ 'ਚ ਉਹਨਾਂ ਸਾਰਿਆਂ ਨੂੰ ਮਿਲ ਗਿਆ।
ਔਰ ਪਾਸ਼ ਦੇ ਕਿਰਦਾਰ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਇੱਕ ਇਨਕਲਾਬੀ ਕਵੀ ਦੇ ਤੌਰ ਤੇ ਜਾਣਿਆ ਜਾਂਦਾ ਹੈ। ਜਿਹੜੀ ਸਾਰੀ ਕਵਿਤਾ ਸੀ ਬਗਾਵਤ ਵਾਲੀ, ਇੱਕ ਬਾਗੀ ਵਾਲੀ ਕਵਿਤਾ ਹੈ। ਸਾਰੀ ਕਵਿਤਾ, ਕੱਲੀ ਕੱਲੀ ਕਵਿਤਾ ਜਿਹੜੀ ਬਗਾਵਤ ਦਾ ਉਹ ਦਰਸਾਉਂਦੀ ਹੈ।
ਹਾਂ, ਉਹਨੂੰ ਤੱਤੀ ਕਵਿਤਾ ਵੀ ਕਹਿ ਦਿੰਦੇ ਸੀ, ਇਨਕਲਾਬੀ ਕਵਿਤਾ ਵੀ ਕਹਿ ਦਿੰਦੇ ਸੀ। ਈਵਨ ਉਹਦਾ ਜਿਹੜਾ ਬਿੰਬ ਵਿਧਾਨ ਸ਼ੈਲੀ ਸੀ ਨਾ, ਅੰਦਾਜ਼ ਸੀ, ਉਹ ਵੀ ਰੂਟੀਨ ਦੀ ਜਿਹੜੀ ਪਹਿਲਾਂ ਪ੍ਰੋਫੈਸਰ ਮੋਹਨ ਸਿੰਘ, ਅੰਮ੍ਰਿਤਾ ਪ੍ਰੀਤਮ, ਸ਼ਿਵ ਕੁਮਾਰ ਹੋਣਾਂ ਦੀ ਕਵਿਤਾ ਸੀ, ਉਸ ਤੋਂ ਹਟਵੇਂ ਅੰਦਾਜ਼ ਦੀ ਸੀਗੀ। ਉਹ ਵੀ ਲੋਕਾਂ ਨੂੰ ਅੰਦਾਜ਼ ਬਹੁਤ ਚੰਗਾ ਲੱਗਿਆ। ਉਹਦੀ ਕਵਿਤਾ ਸੁਣ ਕੇ, ਜਿਵੇਂ ਆਮ ਹੁੰਦਾ ਨਾ ਕਵਿਤਾ ਸੁਣ ਕੇ ਲੋਕ ਕਹਿੰਦੇ ਵਾਹ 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 ਕਮਾਲ ਆ, ਉਹਦੀ ਕਵਿਤਾ ਸਰੋਤਿਆਂ ਨੂੰ ਸੁੰਨ ਕਰ ਦਿੰਦੀ ਸੀ। ਵਾਹ ਵਾਹ ਨਹੀਂ ਸੀ ਕਹਿਣ ਦਿੰਦੀ, ਸੋਚਾਂ 'ਚ ਪਾ ਦਿੰਦੀ ਸੀ, ਸੁੰਨ ਕਰ ਦਿੰਦੀ ਸੀ।
ਔਰ ਉਹ ਵੀ ਉਸ ਦੌਰ ਦੇ ਵਿੱਚ ਜਿਸ ਦੌਰ ਦੇ ਵਿੱਚ ਕਵਿਤਾ ਲਿਖ ਰਿਹਾ ਤੇ ਔਰ ਸਿਸਟਮ ਨੂੰ ਵੀ ਚੈਲੰਜ ਕਰ ਰਿਹਾ ਪਾਸ਼।
ਹਾਂ, ਮੋਸਟਲੀ ਬਹੁਤੀਆਂ ਐਸਟੈਬਲਿਸ਼ਮੈਂਟ ਨੂੰ, ਸਿਸਟਮ ਨੂੰ, ਉਹਦੀ ਕੁੱਲ ਪੋਇਟਰੀ ਦੇ ਵਿੱਚ ਹੀ ਇਸ ਤਰ੍ਹਾਂ।
ਸੰਧੂ ਸਾਹਿਬ, ਪਾਸ਼ ਦੇ ਬਾਰੇ ਜਿਹੜਾ ਇੱਕ ਬਿਰਤਾਂਤ ਇਹ ਵੀ ਹੈ Punjab ਦੇ ਵਿੱਚ ਪਿਛਲੇ ਦਿਨਾਂ 'ਚ ਵੀ ਉੱਭਰ ਕੇ ਸਾਹਮਣੇ ਆਇਆ ਸੀ ਕਿ Punjab ਜਿਹੜਾ ਪਾਸ਼ ਹੈ, ਠੀਕ ਹੈ, Punjab ਕਵਿਤਾ ਰਚੀ ਪਾਸ਼ ਨੇ, ਪਰ ਖਾੜਕੂਆਂ ਨਾਲ ਜਿਸ ਤਰ੍ਹਾਂ ਦੇ ਸੰਬੰਧ ਸੀ ਉਹ ਪ੍ਰੋ Punjab ਨਹੀਂ ਸੀ। ਪਾਸ਼ ਖਾੜਕੂਆਂ ਦੇ ਨਾਲ ਜਿਸ ਤਰ੍ਹਾਂ ਦਾ ਵਿਵਾਦ ਰਿਹਾ ਪਾਸ਼ ਦਾ ਖਾੜਕੂ ਸਿੰਘਾਂ ਦੇ ਨਾਲ।
ਹਾਂ, ਖਾੜਕੂ ਸਿੰਘਾਂ ਨਾਲ ਨਹੀਂ ਰਿਹਾ, ਕਵਿਤਾ ਇਸ ਤਰ੍ਹਾਂ ਦੀ ਸੀ, ਉਹਦੀ ਪੋਇਟਰੀ ਕਈ ਥਾਈਂ ਇਸ ਗੱਲ ਦਾ ਉਹਨਾਂ ਨੂੰ ਬੁਰੀ ਲੱਗੀ ਜਾਂ ਚੁੱਭਦੀ ਸੀਗੀ। ਇਸ ਗੱਲ ਦੀ ਕਾਫੀ ਕੰਟਰੋਵਰਸੀ ਰਹੀ, ਸਰਕਾਰ ਨਾਲ ਵੀ ਇਸੇ ਤਰ੍ਹਾਂ ਹੀ ਰਹੀ।
ਪਰ ਜਿਹੜੀ ਪਾਸ਼ ਦੀ ਮੌਤ ਦਾ ਉਹ ਸਾਰਾ ਇੱਕ ਉਹ ਬਣ ਜਾਂਦਾ ਹੈ ਕਿ ਉਹ ਅੱਜ ਤੱਕ ਵੀ ਸਵਾਲਾਂ ਦੇ ਸਵਾਲ ਨੇ, ਪਰ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਉਹ ਇਹ ਤਾਂ ਪਤਾ ਹੀ ਹੈ ਵੀ ਕਤਲ ਹੋਇਆ, ਪਰ ਕਿਉਂ ਹੋਇਆ, ਕਿਵੇਂ ਹੋਇਆ, ਇਹਦਾ ਕੋਈ ਵੇਰਵਾ ਨਹੀਂ ਇਹਦੇ ਤੇ, ਮਤਲਬ ਪੁਲਿਸ ਨੇ ਵੀ ਨਹੀਂ ਕੋਈ ਦੱਸੇ। ਕੋਈ ਹੋਰ ਜਿਹੜੀਆਂ ਸੰਸਥਾਵਾਂ ਜਾਂ ਜਥੇਬੰਦੀਆਂ ਖੋਜੀ ਆ, ਉਹਨਾਂ ਵੱਲੋਂ ਵੀ ਕੁਝ ਸਾਹਮਣੇ ਨਹੀਂ, ਚੰਗੀ ਤਰ੍ਹਾਂ ਨਹੀਂ ਆਇਆ ਡਿਟੇਲ 'ਚ।
ਪਰ ਸੰਧੂ ਸਾਹਿਬ, ਲੱਗਦਾ ਕਿ ਵਿਚਾਰਾਂ ਦੀ ਜ਼ਰੂਰ ਹੁੰਦੀ ਹੈ ਕਿ ਜਿਹੜਾ ਖਾੜਕੂ ਸਿੰਘਾਂ ਦੇ ਨਾਲ ਸੀਗਾ, ਕਿ ਪਾਸ਼ ਨਿੱਜੀ ਤੌਰ ਤੇ ਇਦਾਂ ਸੋਚਦਾ ਸੀਗਾ ਜਾਂ ਪਾਸ਼ ਦਾ ਕੋਈ ਉਹਦੀ ਸੋਚਣੀ ਕਲਮ ਦੇ ਵਿੱਚ ਆਈ ਹੋਵੇ ਕਿ ਜਾਂ ਨਿੱਜੀ ਤੌਰ ਤੇ ਉਹਨੂੰ ਪਸੰਦ ਨਹੀਂ ਸੀ ਮੂਵਮੈਂਟ ਜਾਂ ਕਿਸੇ ਹੋਰ ਦੇ?
ਜਿਹੜੇ ਐਨਾਲਿਸਿਸ ਕਰ ਸਕਦੇ ਆ ਨਾ, ਉਹੀ ਜ਼ਿਆਦਾ ਕਹਿ ਸਕਦੇ ਆ। ਮੇਰਾ ਜਿਹੜਾ ਉਹਦੇ ਵਿੱਚ ਮੈਂ, ਕਿਉਂਕਿ ਮੇਰੀ ਪੋਲੀਟੀਕਲ ਮੇਰਾ ਨਾ ਤਾਂ ਮੇਰਾ ਨਾਤਾ ਨਾ ਮੇਰੀ ਸਮਝ ਆ, ਮੈਂ ਕਿਤੇ ਵੀ ਉਹਦੀ ਕਿਤਾਬ ਦੇ ਵਿੱਚ ਇਸ ਤਰ੍ਹਾਂ ਦਾ ਚੈਪਟਰ ਛੇੜਿਆ ਹੀ ਨਹੀਂ।
ਤੁਹਾਡਾ ਜਵਾਬ ਜਵਾਬ ਸਮਾਜਿਕ ਹੋ ਸਕਦਾ, ਤੁਹਾਡਾ ਕਹਿਣਾ ਕਿ ਰਾਜਨੀਤਿਕ ਨਹੀਂ ਹੋ ਸਕਦਾ।
ਹਾਂ, ਮੈਂ ਉਹਦੇ ਐਜ਼ ਪਰਸਨ ਜਾਂ ਉਹਦੀ ਪੋਇਟਰੀ ਬਾਰੇ ਗੱਲਾਂ ਕੀਤੀਆਂ। ਹੁਣ ਜੇ ਭਗਵੰਤ ਮਾਨ ਬਾਰੇ ਮੈਂ ਗੱਲ ਕਰੂੰਗਾ ਤਾਂ ਮੈਂ ਭਗਵੰਤ ਮਾਨ ਦੀ ਐਜ਼ ਕਲਾਕਾਰ ਕਰੂੰਗਾ। ਸੀਐਮ ਵਜੋਂ ਮੈਂ ਕੁਛ ਨਹੀਂ ਉਹਦੇ ਬਾਰੇ ਜਾਣਦਾ।
ਸੰਧੂ ਸਾਹਿਬ, ਇੱਕ ਜਿਹੜਾ ਗਾਣਾ ਆਇਆ ਸੀਗਾ ਕਿ ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਹੈ, ਬਿੰਦਰਖੀਆ ਸਾਹਿਬ ਨੇ ਤਾਂ ਬਹੁਤ ਕਮਾਲ ਗਾਣੇ ਤੁਹਾਡੇ, ਮਤਲਬ 150 ਤੋਂ ਉੱਪਰ ਗਾਣੇ ਨੇ, 175 76 ਦੇ।
154।
ਹਾਂਜੀ।
ਮੈਂ ਤਾਂ ਆਪ ਨਹੀਂ ਸੀ ਚਾਹੁੰਦਾ ਵੀ ਜੱਟ ਜੱਟ ਜਿਹਾ ਬਹੁਤ ਚੰਗਾ ਨਹੀਂ ਲੱਗਦਾ ਮੈਨੂੰ ਨਿੱਜੀ ਤੌਰ ਤੇ ਨਹੀਂ ਆ।
ਹਾਂਜੀ।
ਉਦੋਂ ਵੀ ਬਹੁਤ ਫਿਲਮਾਂ ਬਣੀਆਂ, ਹੁਣ ਤਾਂ ਫੇਰ ਆ ਗਈਆਂ ਨਾ। ਉਦੋਂ ਪਹਿਲਾਂ ਵੀ ਪੁੱਤ ਜੱਟਾਂ ਦੇ, ਯਾਰੀ ਜੱਟ ਦੀ, ਜੱਟ ਦਾ ਗੰਡਾਸਾ, ਫਲਾਨਾ ਧਮਕਾ, ਤੇ ਉਹ ਮੈਥੋਂ ਇੱਕ ਤਰ੍ਹਾਂ ਨਾਲ ਸਾਡੀ ਟੀਮ ਜਿਹੜੀ ਕਹਿੰਦੀ ਸੀ ਵੀ ਇਦਾਂ ਦਾ ਜ਼ਿਆਦਾ ਕਮਰਸ਼ੀਅਲ ਜਿਹਾ ਲਿਖੋ, ਉਹ ਐਂ ਜਿਵੇਂ ਮਿੱਥ ਕੇ ਕਰ ਲੈਂਦੇ ਆ ਨਾ ਪ੍ਰੋਫੈਸ਼ਨਲੀ ਜਿਹਾ, ਉਹ ਮਿੱਥ ਕੇ ਕੀਤਾ ਸੀਗਾ। ਉਹ ਨਿੱਜੀ ਤੌਰ ਤੇ ਮੈਨੂੰ ਨਹੀਂ ਇਹ ਗੱਲ ਚੰਗੀ ਲੱਗਦੀ
ਵੀ ਇਹ ਤਾਂ ਅੱਜ ਵੀ ਰੌਲਾ ਪੈਂਦਾ ਕਿ ਗਾਣੇ 'ਚ ਜੱਟਵਾਦ ਕਿਉਂ ਜ਼ਿਆਦਾ ਹੈ, ਜੱਟ ਜੱਟ।
ਨਹੀਂ ਚਾਹੀਦਾ ਇੰਨਾ। ਅਸੀਂ ਵੀ ਜੇ ਪਾਇਆ ਤਾਂ ਚੰਗਾ ਨਹੀਂ ਕੀਤਾ।
ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ? ਐਕਸੈਪਟ ਕਰਨਾ ਬੜੀ ਵੱਡੀ ਗੱਲ ਹੁੰਦੀ ਹੈ ਆਪਣੀ ਰਚਨਾ ਬਾਰੇ ਆਪਣਾ ਖੁਦ ਸੈਲਫ ਕ੍ਰਿਟੀਸਾਈਜ਼ ਮੈਨੂੰ
ਹਾਂ ਹਾਂ ਹਾਂ, ਨਹੀਂ ਨਹੀਂ ਕਰਨਾ ਚਾਹੀਦਾ ਇੰਨਾ, ਸਾਨੂੰ ਵੀ ਨਹੀਂ ਸੀ ਕਰਨਾ ਚਾਹੀਦਾ।
ਜੀ ਗੀਤਕਾਰ ਨਾ ਹੁੰਦੇ ਤੁਹਾਨੂੰ ਸਾਹਿਤਕਾਰ ਹੋਣ ਤੇ, ਮੈਂ ਕਿਤੇ ਪੜ੍ਹ ਰਿਹਾ ਸੀ ਤੁਹਾਡੇ ਬਾਰੇ ਕਿ ਇੱਕ ਚੰਗਾ ਸਾਹਿਤਕਾਰ ਹੁੰਦਾ ਸ਼ਮਸ਼ੇਰ ਸਿੰਘ ਸੰਧੂ ਹੈ, ਅੱਜ ਵੀ ਹੈ, ਪਰ ਮਤਲਬ ਇੱਕ ਤੁਸੀਂ ਹੋਰ ਲਿਖਦੇ।
ਹਾਂ ਹਾਂ, ਫਿਰ ਕਹਾਣੀਆਂ ਕਵਿਤਾਵਾਂ ਵੱਲ ਜ਼ਿਆਦਾ ਹੋਣਾ ਸੀਗਾ, ਉਧਰੋਂ ਫਿਰ ਧਿਆਨ ਘਟ ਗਿਆ, ਤਵੱਜੋ ਜ਼ਿਆਦਾ ਐਨਰਜੀ ਇੱਧਰ ਲੱਗ ਗਈ।
ਬਹੁਤ ਧੰਨਵਾਦ ਜੀ ਤੁਹਾਡਾ, ਫਿਰ ਕਿਤੇ ਮੁਲਾਕਾਤ ਹੋਏਗੀ। ਔਰ ਸ਼ਮਸ਼ੇਰ ਸਿੰਘ ਸੰਧੂ ਹੋਰਾਂ ਨੂੰ ਤੁਸੀਂ ਸੁਣ ਰਹੇ ਸੀ, ਕੈਮਰੇ ਤੇ ਵਿਸ਼ਾਲ, ਮੈਂ ਮਨਪ੍ਰੀਤ ਸਿੰਘ।